ਹਾਂਜੀ ਦੋਸਤੋ, ਤੁਹਾਡਾ ਸਾਰਿਆਂ ਦਾ Punj Darya ਦੇ ਇਸ ਮੰਚ ਤੇ ਹਾਰਦਿਕ ਸਵਾਗਤ ਹੈ। ਮੇਰੇ ਨਾਲ ਜਿਹੜਾ ਸੱਜਣ ਖੜਾ ਹੈ, ਜਿੰਨੇ ਵੀ UK ਦੇ ਵਿੱਚ ਜਾਂ UK ਵਾਲੇ ਸੰਗੀਤ ਦੇ ਨਾਲ ਵਾਬਸਤਾ ਸੱਜਣ ਆ, ਉਹ ਇਸ ਸੱਜਣ ਦੇ ਨਾਂ ਤੋਂ ਬਾਖੂਬੀ ਜਾਣੂ ਆ। ਜੇ ਆਪਾਂ ਦੁਨੀਆ ਦੇ ਵਿੱਚ ਹੀ ਕਹਿ ਲਈਏ ਤਾਂ ਇਹ ਦੂਜਾ ਬਾਦਲ ਆ। ਇੱਕ ਬਾਦਲ ਬਾਦਲ ਪਿੰਡ ਤੋਂ ਤੇ ਦੂਜਾ ਬਾਦਲ ਸਾਡਾ ਸਾਊਥ ਹਾਲ ਤੋਂ। ਬਾਦਲ, ਗਲਾਸਗੋ ਦੀ ਧਰਤੀ ਤੁਹਾਡਾ ਸਵਾਗਤ ਹੈ।
ਤੁਹਾਡਾ ਬਹੁਤ ਬਹੁਤ thank you.
ਤੇ ਮੈਂ ਜੇ ਦੱਸ ਦੇਵਾਂ ਕਿ ਸਾਡਾ ਬਾਦਲ ਵੀਰ ਸਾਊਥ ਹਾਲ ਰਹਿੰਦਾ ਤੇ ਬਹੁਤ ਹੀ ਸੁਰੀਲਾ ਗਾਇਕ ਹੈ, ਤੇ ਅੱਜ ਬਾਦਲ ਗਲਾਸਗੋ ਦੀ ਧਰਤੀ ਤੇ ਆਇਆ ਤੇ ਮੇਰਾ ਜੀ ਕੀਤਾ ਕਿ ਸਵੇਰੇ ਸਵੇਰੇ ਨੱਪ ਲਿਆ ਜਾਵੇ। ਠੰਡ ਜੀ ਜ਼ਿਆਦਾ ਲੱਗ ਰਹੀ ਸੀ ਨਾ। ਬਾਦਲ, ਕਿਵੇਂ ਮਹਿਸੂਸ ਕਰਦੇ ਹੋ ਗਲਾਸਗੋ ਆ ਕੇ?
ਲੈ ਬਾਈ ਜੀ, ਬਹੁਤ ਵਧੀਆ, ਤੁਸੀਂ ਮੇਰੇ ਭਰਾ ਆ, ਮਿਲ ਗਏ, ਇੰਨਾ ਥੋੜਾ। ਗਲਾਸਗੋ ਬਹੁਤ ਸੋਹਣਾ ਜੀ।
ਹਾਂ, ਠੰਡ ਵੱਧ ਆ।
ਮੈਂ ਕਿਹਾ ਬਿਲਕੁਲ ਪਿੰਡਾਂ ਵਾਲਾ ਮਾਹੌਲ ਆ।
ਜੀ।
ਤੇ ਤੁਹਾਨੂੰ ਮੈਂ ਦੱਸਿਆ ਵੀ ਸਾਨੂੰ ਪਿੰਡ ਚੇਤੇ ਕਰਾਤਾ ਗਲਾਸਗੋ ਨੇ।
ਜਦੋਂ ਕਹਿੰਦੇ ਆ ਨਾ ਵੀ ਉਧਰ ਤਾਂ ਯਾਰ ਪਿੰਡ ਆ, ਉਧਰ ਤਾਂ ਯਾਰ ਜੰਗਲ ਆ, ਉਦੋਂ ਗਲਾਸਗੋ ਵਾਲੇ ਗੁੱਸਾ ਮੰਨ ਜਾਂਦੇ।
ਸਾਨੂੰ ਜੰਗਲ ਹੀ ਚੰਗਾ ਆਇਆ ਸਾਡੇ ਲਈ।
ਜੰਗਲ 'ਚ ਮੰਗਲ ਲੱਗਣ।
ਹਾਂ, ਲੈ ਦੱਸ।
ਤੇ ਤੁਸੀਂ ਅੱਜ ਇੱਥੇ ਆਏ ਹੋ, ਸਿੱਖ ਏਡ ਸਕਾਟਲੈਂਡ ਦਾ ਜਿਹੜਾ ਸਮਾਗਮ ਸੀ ਰਾਤ, ਹਾਂਜੀ। ਉਹਦੇ ਵਿੱਚ ਤੁਸੀਂ ਪਰਫਾਰਮ ਕੀਤਾ, ਗਾਣੇ ਗਾਏ ਆ, ਤੇ ਤੁਸੀਂ ਬਹੁਤ ਪ੍ਰੋਗਰਾਮਾਂ 'ਚ ਜਾਂਦੇ ਹੋਵੋਗੇ।
ਹਾਂਜੀ।
ਠੀਕ ਹੈ, ਸਕਾਟਲੈਂਡ ਦੀ ਸਟੇਜ ਤੇ ਬਾਕੀ ਸਟੇਜਾਂ ਦੇ ਵਿੱਚ ਕੀ ਖੂਬੀ ਜਾਂ ਕੀ ਜਿਹੜਾ ਵੱਖਰਾ ਮਹਿਸੂਸ ਕੀਤਾ?
ਇਹ ਇਦਾਂ ਮੈਨੂੰ ਰਾਤੀਂ ਲੱਗਾ ਜਦੋਂ ਮੈਂ ਗਾਉਂਦਾ ਸੀ ਤੇ ਜਿਹੜੇ ਮੂਹਰੇ ਸੰਗਤ ਸਾਡੀ ਬੈਠੀ ਸੀ, ਜੀ। ਉਹ ਬਿਲਕੁਲ ਇਦਾਂ ਲੱਗਦੀ ਜਿੱਦਾਂ ਮੈਂ ਕਿਸੇ ਮੇਲੇ 'ਚ ਨਹੀਂ ਪ੍ਰੋਗਰਾਮ ਕਰਦਾ ਹੁੰਦਾ, ਜੀ, ਵੀ ਸਾਰੇ, ਮਤਲਬ ਆਪਾਂ ਰੱਖ ਲੈਂਦੇ ਵੀ ਜਿਹਨੂੰ ਆਪਾਂ ਇੱਕ ਕਹਿੰਦੇ ਵੀ ਭਾਈ ਸਿੱਧੇ ਸਿੱਧੇ ਲੋਕ ਆ, ਜੀ। ਕੋਈ ਵਲ ਫੇਰ ਨੀ ਗਾ। ਜੀ, ਜੀ। ਤੇ ਮੈਨੂੰ ਬਹੁਤ ਵਧੀਆ ਲੱਗਾ ਰਾਤੀਂ ਪ੍ਰੋਗਰਾਮ ਕਰਕੇ।
ਕਿਉਂਕਿ ਮੈਂ ਵੀ ਮਹਿਸੂਸ ਕਰਦਾ ਸੀ ਮੰਚ ਤੇ ਖੜਾ ਕਿ ਜਦੋਂ ਵੀ ਤੁਸੀਂ ਗਾ ਰਹੇ ਸੀ ਜਾਂ ਕੋਈ ਵੀ ਐਕਟੀਵਿਟੀ ਹੋ ਰਹੀ ਸੀ ਤੇ ਸੰਗਤ ਇੰਨੀ ਕੁ ਚੁੱਪ ਸੀ ਵੀ ਸੂਈ ਸਿੱਟੀ ਵੀ ਸੁਣਦੀ ਸੀ।
ਸੱਚੀ ਗੱਲ ਹੈ।
ਹਨਾ? ਤੇ ਇਹ ਇੱਥੋਂ ਦੀ ਜਿਹੜੀ ਆਡੀਅੰਸ ਉਹਦੀ ਖਾਸੀਅਤ ਵੀ ਆ। ਹਾਂ। ਜਾਂ ਤਾਂ ਇਹਨੂੰ ਕਹੋ ਕਿ ਇੱਥੇ ਜਿਹੜੀਆਂ ਐਕਟੀਵਿਟੀਜ਼ ਆ ਹੁਣ ਬਹੁਤ ਹੋਣ ਲੱਗੀਆਂ, ਹਾਂਜੀ। ਟਾਮੀ ਟਾਮੀ ਹੁੰਦੀ ਕਰਕੇ ਫਿਰ ਉਹਨਾਂ ਦੀ ਭੁੱਖ ਵੀ ਸੀ ਇਹ।
ਹਾਂਜੀ।
ਤੇ ਤੁਸੀਂ UK ਦੀ ਧਰਤੀ ਤੇ ਕਦੋਂ ਕੁ ਆਏ ਬਾਦਲ?
ਮੈਂ ਬਾਈ ਜੀ ਆਇਆ 2003 ਵਿੱਚ ਇੱਥੇ।
ਠੀਕ ਹੈ।
ਤੇ 2007 ਵਿੱਚ ਮੈਂ ਇੱਥੇ ਸਟਾਰਟ ਕੀਤਾ ਗਾਉਣਾ।
ਗਾਉਣਾ ਸ਼ੁਰੂ ਕੀਤਾ।
ਹਾਂਜੀ।
ਪਹਿਲਾ ਗਾਣਾ ਕਿਹੜਾ ਸੀ?
ਪਹਿਲਾ ਗਾਣਾ ਸੀਗਾ ਕਸੂਰ। ਅੱਛਾ। ਉਹ ਬਾਈ ਅਮਨ ਹੇਅਰ ਦਾ ਮਿਊਜ਼ਿਕ ਸੀਗਾ।
ਜੀ।
ਤੇ ਪਹਿਲਾ ਹੀ ਵੱਡਾ ਫਾਹਾ ਲੈ ਲਿਆ।
ਦੋ ਲਫ਼ਜ਼ ਹੋ ਜਾਣ ਕਸੂਰ ਦੇ।
ਉਹ ਕਸੂਰ ਦੇ, ਹਾਂਜੀ। ਉਹ ਗਾਣੇ ਦੇ ਬੋਲ ਲਿਖੇ ਵੀ ਮੇਰੇ ਸੀਗੇ, ਤੇ ਕੰਪੋਜ਼ ਵੀ ਮੇਰੀ ਸੀ।
ਠੀਕ ਹੈ।
ਉਹ ਗਾਣੇ ਦੇ ਬੋਲ ਸੀ, ਨੀ ਤੇਰੀ ਚੜ੍ਹਦੀ ਜਵਾਨੀ ਦਾ ਕਸੂਰ, ਨਾ ਗੱਲ ਤੇਰੇ ਵੱਸ ਦੀ, ਨਾ ਗੱਲ ਤੇਰੇ ਵੱਸ ਦੀ। ਨੀ ਬੁੱਲ੍ਹ ਟੁੱਕਦੀ ਦੰਦਾਂ ਦੇ ਨਾਲ, ਨੀ ਬੁੱਲ੍ਹ ਟੁੱਕਦੀ ਦੰਦਾਂ ਦੇ ਨਾਲ, ਨਾ ਗੱਲ ਤੇਰੇ ਵੱਸ ਦੀ, ਨਾ ਗੱਲ ਤੇਰੇ ਵੱਸ ਦੀ। ਤੇਰੀ ਚੜ੍ਹਦੀ ਜਵਾਨੀ ਦਾ ਕਸੂਰ, ਨਾ ਗੱਲ ਤੇਰੇ ਵੱਸ ਦੀ, ਨਾ ਗੱਲ ਤੇਰੇ ਵੱਸ ਦੀ।
ਬਾਦਲ, ਹੁਣ ਤੱਕ ਕਿੰਨੇ ਕੁ ਗੀਤ ਕਰ ਚੁੱਕੇ?
ਬਹੁਤ ਗਾਣੇ ਆ ਬਾਈ ਜੀ। ਬਾਈ ਅਮਨ ਹੇਅਰ ਨਾਲ ਤਾਂ ਬਹੁਤ ਗਾਣੇ ਕੀਤੇ ਆ, ਫਿਰ ਇਹ ਬਾਈ ਪੌਪਸੀ ਨਾਲ ਬਹੁਤ ਗਾਣੇ ਕੀਤੇ ਆ, ਫਿਰ ਡੀਜੇ ਡੈਪਸ ਨਾਲ ਬਹੁਤ ਗਾਣੇ ਕੀਤੇ ਆ। ਜੀ। ਤੇ ਕੁਛ ਇੰਡੀਆ ਦੇ ਮਿਊਜ਼ਿਕ ਡਾਇਰੈਕਟਰ, ਉਹਨਾਂ ਨਾਲ ਗਾਣੇ ਕੀਤੇ। ਗਾਣੇ ਤਾਂ ਬਹੁਤ ਆ ਬਾਈ ਜੀ।
ਜੀ। ਹਾਂ। ਤੁਸੀਂ UK ਦੀ ਧਰਤੀ ਨਹੀਂ, ਕਿਤੇ ਜਿੱਥੇ ਵੀ ਕਿਤੇ ਕਲਾਕਾਰ ਹੈ, ਅੱਜ ਦੇ ਦੌਰ ਦੇ ਵਿੱਚ ਕਿਹਨੂੰ ਕਲਾਕਾਰ ਮੰਨਦੇ ਹੋ?
ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਮੈਨੂੰ ਪਤਾ ਲੱਗਾ ਹਨਾ ਵੀ ਜਿਹੜਾ ਗੀਤ ਸੰਗੀਤ ਆ, ਇਹ ਕੀ ਚੀਜ਼ ਆ, ਜੀ। ਇਹਨੂੰ ਕਿਹਨੂੰ ਸੁਣਨਾ ਚਾਹੀਦਾ, ਕਿੱਦਾਂ ਹੋਣੀ ਚਾਹੀਦੀ ਆ, ਜੀ। ਉਹ ਫਿਰ ਮੈਂ ਸੁਣਨ ਲੱਗਾ ਸ਼ੌਕਤ ਅਲੀ ਸਾਹਿਬ ਨੂੰ, ਪਾਕਿਸਤਾਨ ਦੇ ਸਿੰਗਰ ਨੂੰ। ਜੀ। ਉਹ ਬਹੁਤ ਪਿਆਰੇ ਆ ਔਰ ਬਹੁਤ ਹੰਢੇ ਹੋਏ ਆ। ਜੀ। ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਨਾ ਵੀ ਤੁਸੀਂ ਕਲਾਕਾਰੀ ਕੀ ਚੀਜ਼ ਆ, ਜੀ। ਕਿੱਦਾਂ ਗਾਉਣੀ ਆ, ਕਿੱਦਾਂ ਸਿੱਖਣੀ ਆ, ਹਾਂ। ਫਿਰ ਤੁਸੀਂ ਉਹਨਾਂ ਕਲਾਕਾਰਾਂ ਨੂੰ ਸੁਣਦੇ ਆ ਜਿਨ੍ਹਾਂ ਕਲਾਕਾਰਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਮਿਹਨਤ ਕੀਤੀ ਆ।
ਜੀ, ਜੀ।
ਹਾਂ।
ਯਾਨੀ ਕਹਿਣ ਦਾ ਮਤਲਬ ਜਿਹੜੇ ਕਲਾਸੀਕਲ ਗਾਉਂਦੇ ਆ, ਉਹਨਾਂ ਨੂੰ ਸੁਣਨ ਤੋਂ, ਜੇ ਬੰਦਾ ਸੁਣੂਗਾ ਤਾਂ ਗੁਣਗੁਣਾਊਗਾ ਵੀ।
ਨਹੀਂ, ਦੇਖੋ, ਜਿੱਦਾਂ ਦਾ ਤੁਸੀਂ ਦੇਖੋਗੇ ਜਾਂ ਸੁਣੋਗੇ, ਜੀ। ਉਹੀ ਕੰਮ ਕਰੋਗੇ ਨਾ।
ਜੀ।
ਬਸ।
ਜੀ।
ਬਸ ਇਹ ਗੱਲ ਸੀ।
ਤੇ ਜਿਹੜੇ ਅੱਜ ਕੱਲ ਮੈਂ ਦੇਖਦਾ ਕਿ ਗੀਤਾਂ ਦੇ ਵਿੱਚ ਸ਼ਰੇਆਮ ਗਾਲਾਂ ਕੱਢੀਆਂ ਜਾਂਦੀਆਂ, ਮਾਂ ਦੀ, ਭੈਣ ਦੀ, ਜਾਣੀ ਕਿ ਜਿਹੜੀ ਗਾਲ ਵਰਜਿਤ ਗਾਲ ਆ, ਉਹ ਗੀਤਾਂ ਦੇ ਵਿੱਚ ਆ ਗਈ, ਹਨਾ। ਇਸ ਟ੍ਰੈਂਡ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਬਾਈ ਜੀ, ਇਹ ਸਾਡਾ ਕਲਚਰ ਨੀਗਾ। ਜਿਹੜੀ ਗੀਤ ਸੰਗੀਤ ਆ, ਇਹ ਰੱਬ ਨਾਲ ਜੁੜੀ ਹੋਈ ਚੀਜ਼ ਆ। ਜੀ। ਭਗਵਾਨ ਨਾਲ ਜੁੜੀ ਹੋਈ ਚੀਜ਼ ਆ। ਜੀ। ਇਹਦੇ ਵਿੱਚ ਇਦਾਂ ਦੇ ਸ਼ਬਦ ਨਹੀਂ ਆਪਾਂ ਨੂੰ ਵਰਤਣੇ ਚਾਹੀਦੇ ਜਿਹਦੇ ਕਰਕੇ ਕਿਸੇ ਇਨਸਾਨ ਨੂੰ ਦੁੱਖ ਲੱਗੇ, ਜੀ। ਜਾਂ ਉਹਦਾ ਦਿਲ ਦੁਖੀ ਹੋਵੇ।
ਅਸੀਂ ਆਪਦੇ ਪਰਿਵਾਰ ਦੇ ਵਿੱਚ ਬੈਠੇ ਆਂ, ਇੱਕ ਗਾਇਕ ਆ, ਘੱਟੋ ਘੱਟ ਉਹ ਆਪਦੇ ਪਰਿਵਾਰ, ਆਪਦੀ ਧੀ ਨੂੰ, ਭੈਣ ਨੂੰ ਜਾਂ ਮਾਂ ਨੂੰ ਤਾਂ ਗਾਣਾ ਸੁਣਾਊਗਾ ਨਾ। ਤੇ ਜਦੋਂ ਉਹਦੇ ਵਿੱਚ ਹੀ ਗੰਦਮੰਦ ਗਾਲਾਂ ਕੱਢੀਆਂ, ਮੈਂ ਕਹਿੰਦਾ ਵੀ ਉਹ ਇੰਨੇ ਬੇਸ਼ਰਮ ਹੋ ਕਿਵੇਂ ਜਾਂਦੇ ਆ ਕਿ ਉਹ ਉਹੀ ਗਾਣਾ ਆਪਦੇ ਪਰਿਵਾਰਾਂ ਨੂੰ ਸੁਣਨ?
ਮੈਨੂੰ ਏਦਾਂ ਲੱਗਦਾ ਆ ਕਿ ਸਾਰਾ ਉਹ ਜਿਹੜਾ ਕਹਿੰਦੇ ਹੁੰਦੇ ਚੱਕਰ, ਪਤਾ ਨਹੀਂ TRP, ਬਸ ਵਿਊ ਲੈਣ ਦੇ ਖਾਤਰ ਹੀ।
ਜੀ, ਜੀ।
ਪਤਾ ਉਹਨਾਂ ਨੂੰ ਹੈਗਾ ਆ, ਹਾਂ, ਵੀ ਇਹ ਗਲਤ ਗੱਲ ਆ, ਜੀ। ਪਰ ਉਹ ਜਾਣ ਕੇ ਫਿਰ ਉਹਨੂੰ ਲੋਕਾਂ ਤੱਕ ਪਹੁੰਚਾਉਣ ਦੇ ਮਾਰੇ ਕਈ ਵਾਰੀ ਇਦਾਂ ਦੇ ਪ੍ਰੋਪਗੈਂਡਾ ਕਰਦੇ।
ਮੈਂ ਬਾਦਲ, ਤੁਹਾਡੇ ਅੱਜ ਆਪਣੇ ਇਸੇ ਮੰਚ ਤੇ ਮੈਂ ਗੱਲ ਕਰ ਰਿਹਾ ਕਿ ਇੱਕ ਗੀਤ ਆਉਣਾ ਸੀ ਕਿ ਜਿਹੜੀ ਕੁੜੀ ਕੋਲ ਨੈੱਟ ਆ, ਸਮਝੋ ਉਹ ਕੁੜੀ ਸੈੱਟ ਆ। ਇਹ ਗੀਤ ਦੇ ਬੋਲ ਸੀ। ਹਾਂ। ਤੇ ਇਹ ਗੀਤ ਵੀ ਸੀ ਕਿਸੇ ਪੁਰੀ ਪੁਰੀ ਸੀ ਵਿਚਾਰਾ ਪਹਿਲਾਂ, ਹਾਂ, ਜਿਹਨੇ ਹਨੇਰੀ ਠਾਈ ਰੱਖੀ ਸੀ ਗੀਤਾਂ ਦੀ। ਉਹ ਚਾਂਬਲੇ ਚਾਂਬਲੇ ਚ ਇਹ ਗੀਤ ਵੀ ਉਹਨਾਂ ਨੇ ਗਾ ਲਿਆ, ਗਾ ਤਾ ਸੀ। ਤੇ ਜਦੋਂ ਉਹ ਮੇਰੇ ਕੋਲ ਗੱਲ ਆਈ ਤੇ ਮੈਂ 2011-12 ਕੁ ਦੀ ਗੱਲ ਆ ਸ਼ਾਇਦ, ਤੇ ਮੈਂ ਇੱਕ ਆਰਟੀਕਲ ਲਿਖਿਆ ਸੀ, ਹਾਂ, ਇਸੇ ਤੇ ਹੀ। ਹਾਂ। ਤੇ ਉਹਦਾ ਹੈਡਿੰਗ ਹੀ ਇਹ ਰੱਖਿਆ ਸੀ। ਤੇ ਉਸ ਆਰਟੀਕਲ ਦਾ ਅਸਰ ਇਹ ਹੋਇਆ ਸੀ ਕਿ ਉਹ ਗੀਤ ਮਾਰਕੀਟ ਦੇ ਵਿੱਚ ਆਈ ਹੋਈਆਂ ਕੈਸਟਾਂ ਵਾਪਸ ਹੋਈਆਂ ਸੀ, ਕਿਉਂਕਿ ਦੁਕਾਨਾਂ ਤੇ ਜਿਵੇਂ ਡਿਸਟ੍ਰੀਬਿਊਟ ਹੋ ਜਾਂਦੀਆਂ, ਜੀ। ਡਿਸਟ੍ਰੀਬਿਊਸ਼ਨ ਹੋਣ ਤੋਂ ਬਾਅਦ ਵੀ ਉਹਨਾਂ ਦੁਕਾਨਦਾਰਾਂ ਤੋਂ ਉਹ ਕੈਸਟਾਂ ਵਾਪਸ ਹੋ ਕੇ ਤੇ ਉਹ ਆਇਆ ਨਹੀਂ ਸੀ ਬਾਅਦ ਚ। ਹਾਂ। ਇਹ ਕਹਿਣ ਦਾ ਮਤਲਬ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਅਸੀਂ ਕੁਝ ਗਲਤ ਕਰ ਰਹੇ ਹਾਂ, ਤੇ ਪਹਿਲਾਂ ਹੀ ਨਾ ਉਹ ਪੈਰ ਪੱਟੋ।
ਨਹੀਂ ਪੱਟਣਾ ਚਾਹੀਦਾ।
ਕਿਉਂਕਿ ਮੇਰਾ ਸਵਾਲ ਇਹ ਸੀ ਕਿ ਜੇ ਅੱਜ ਇੱਕ ਗਾਇਕ ਜਾਂ ਇੱਕ ਗੀਤਕਾਰ ਇਹ ਕਹਿ ਰਿਹਾ ਵੀ ਜਿਹੜੀ ਕੁੜੀ ਕੋਲ ਨੈੱਟ ਆ, ਸਮਝੋ ਉਹ ਕੁੜੀ ਸੈੱਟ ਆ, ਫਿਰ ਯਾਰ ਕੱਲ ਨੂੰ ਤੁਹਾਡੇ ਬੱਚਿਆਂ ਨੇ ਇੰਟਰਨੈਟ ਦੀ ਸਹਾਇਤਾ ਨਾਲ ਪੜ੍ਹਨਾ, ਇਹਦਾ ਮਤਲਬ ਤੁਸੀਂ ਆਪਦੇ ਬੱਚਿਆਂ ਨੂੰ, ਆਪਦੀ ਧੀ ਭੈਣ ਨੂੰ ਇਹ ਕੁਛ ਸਮਝੋਗੇ?
ਮੈਨੂੰ ਇੱਕ ਵਾਰੀ ਕਿਸੇ ਨੇ ਕੁਐਸਚਨ ਪੁੱਛਿਆ ਸੀ ਬਹੁਤ ਸਾਲ ਪਹਿਲਾਂ ਵੀ ਬਾਦਲ, ਜਿਹੜੇ ਆ ਗਾਣੇ ਆ, ਇਹਨਾਂ ਦਾ ਅਸਰ ਕੀ ਆ, ਜੀ। ਹਥਿਆਰਾਂ ਵਾਲਿਆਂ ਦਾ। ਮੈਂ ਕਿਹਾ ਕਿਉਂ ਨਹੀਂ ਇਹਨਾਂ ਦਾ ਅਸਰ ਹੋਊਗਾ, ਬੱਚਿਆਂ ਤੇ ਪੱਕਾ ਹੋਊਗਾ ਅਸਰ। ਜੀ। ਤੁਸੀਂ ਇੱਕ ਕਿਸੇ ਗਲੀ ਮੁਹੱਲੇ 'ਚ ਜਾਂਦੇ ਆ, ਉੱਥੇ ਭਲਵਾਨ ਇੱਕ ਰਹਿੰਦਾ।
ਜੀ।
ਉੱਥੇ ਉਸ ਗਲੀ ਮੁਹੱਲੇ ਵਿੱਚ ਭਲਵਾਨ ਹੀ ਪੈਦਾ ਹੋਊਗਾ, ਕਿਉਂਕਿ ਉਹਦਾ ਉਹ ਚੀਜ਼ ਦਾ ਅਸਰ ਹੁੰਦਾ ਨਾ ਉਹ ਚੀਜ਼ ਦਾ।
ਅਸਰ ਪੈਂਦਾ। ਜੀ।
ਇਸ ਕਰਕੇ ਮੈਂ ਚਾਹੁੰਦਾ ਹੁੰਦਾ ਕਲਾਕਾਰ ਭਰਾਵਾਂ ਨੂੰ ਵੀ ਠੀਕ ਆ ਗਾਓ, ਪਰ ਇਦਾਂ ਦਾ ਕੁਝ ਕਰੋ ਵੀ ਜਦੋਂ ਤੁਸੀਂ ਮਰ ਜਾਓ, ਇਹ ਦੁਨੀਆ ਤੋਂ ਚਲ ਜਾਓ, ਜਿਹੜੇ ਆਉਣ ਵਾਲਾ ਸਮਾਂ ਤੁਹਾਡਾ ਕਿਤੇ ਇਤਿਹਾਸ ਪੜ੍ਹੇ ਜਾਂ ਤੁਹਾਡਾ ਗਾਣਾ ਪੜ੍ਹੇ, ਉਹ ਇਹ ਸੋਚੇ ਯਾਰ ਸਾਡੇ ਤੋਂ ਵੀ ਕੋਈ ਵਧੀਆ ਇਨਸਾਨ ਇਸ ਦੁਨੀਆ ਤੋਂ ਹੋ ਕੇ ਚਲੇ ਗਿਆ।
ਜੀ। ਜੀ।
ਇਦਾਂ ਦੇ ਕੰਮ ਕਰਨੇ ਚਾਹੀਦੇ।
ਬਿਲਕੁਲ, ਜਿਹੜੀ ਤੁਸੀਂ ਹਥਿਆਰਾਂ ਵਾਲੀ ਗੱਲ ਕਹੀ ਆ, ਮੈਂ ਉਸ ਚੀਜ਼ ਤੇ ਛੋਟੀ ਜਿਹੀ ਮੋਹਰ ਲਾ ਦੇਵਾਂ ਕਿ ਜੇ ਹਥਿਆਰਾਂ ਦਾ ਇੰਨਾ ਕੁ ਵੱਡਾ ਬੋਲਬਾਲਾ ਸਾਡੇ ਗੀਤਾਂ ਸੰਗੀਤਾਂ ਦੇ ਵਿੱਚ ਨਾ ਹੁੰਦਾ ਤਾਂ ਸਾਡੇ ਕੋਲ ਇੱਕ ਲਿਆਕਤੀ ਮੁੰਡਾ ਸਿੱਧੂ ਮੂਸੇਵਾਲਾ, ਉਹ ਜਿਉਂਦਾ ਹੋਣਾ ਸੀ।
ਹਾਂਜੀ।
ਕਿਉਂਕਿ ਹਥਿਆਰਾਂ ਦੀ ਸ਼ੋਭਾ, ਚਾਹੇ ਆਪਾਂ ਇਹ ਕਹਿ ਲਈਏ ਕਿ ਨਹੀਂ ਜੀ ਉਹ ਨਹੀਂ ਹੁੰਦਾ, ਇਹ ਤੁਸੀਂ ਨਾ ਮੰਨੋ, ਜਿਹਨੂੰ ਕਹਿੰਦੇ ਨਾ ਮੈਂ ਨਾ ਮਾਨੂੰ, ਉਹ ਗੱਲ ਵੱਖਰੀ ਆ, ਪਰ ਹਥਿਆਰਾਂ ਦੀ ਸ਼ੋਭਾ ਗਾਉਣੀ, ਹਥਿਆਰਾਂ ਦੇ ਹੀ ਗਾਉਗੇ ਗਾਈ ਜਾਣੇ, ਜਿਹੜੀ ਚੀਜ਼ ਤੁਸੀਂ ਵੱਧ ਪਿਆਰੀ ਸਮਝ ਜਾਵੋ ਤੇ ਉਹ ਪਿਆਰੀ ਤੁਹਾਨੂੰ ਲੈ ਕੇ ਬਹਿ ਗਈ। ਕਿਉਂਕਿ ਸਿੱਧੂ ਮੂਸੇਵਾਲਾ ਬਹੁਤ ਲਿਆਕਤੀ ਮੁੰਡਾ ਸੀ ਤੇ ਉਹਦਾ ਜਿਹੜਾ ਅਖੀਰ ਆ ਉਹ ਹਥਿਆਰਾਂ ਦੀ ਭੇਂਟ ਹੀ ਚੜ੍ਹ ਗਿਆ।
ਹਾਂ।
ਕਿਉਂਕਿ ਤੁਸੀਂ ਮੰਨਦੇ ਹੋ ਕਿ ਵੀ ਉਹਦੇ ਕੋਲ ਕਲਮ ਵਾਕਈ ਕਮਾਲ ਦੀ?
ਉਹ ਐਸੀ ਤੁਹਾਨੂੰ ਮੈਂ ਦੱਸਦਾ, ਜਿਹੜੀਆਂ ਇਦਾਂ ਦੀਆਂ ਰੂਹਾਂ ਹੁੰਦੀਆਂ, ਇਹ ਬਹੁਤ ਘੱਟ ਪੈਦਾ ਹੁੰਦੀਆਂ।
ਜੀ।
ਜਿੱਦਾਂ ਮੂਸੇ ਵਾਲਾ ਹੋਇਆ ਜਾਂ ਸਾਡਾ ਅਮਰ ਸਿੰਘ ਚਮਕੀਲਾ ਜੀ ਹੋਇਆ, ਇਦਾਂ ਦੇ ਜਿਹੜੇ ਕਲਾਕਾਰ ਹੋਏ ਨਾ, ਇਹ ਕਲਾਕਾਰ ਆਮ ਲੋਕ ਨਹੀਂ ਸੀਗੇ।
ਸੁਰਜੀਤ ਬਿੰਦਰਖੀਆ। ਜੀ।
ਇਹ ਕੋਈ ਐਸੀਆਂ ਰੂਹਾਂ ਆਈਆਂ ਸੀ ਜਿਨ੍ਹਾਂ ਨੇ ਆਪਣੀ ਦੁਨੀਆ ਤੇ ਛਾਪ ਹੀ ਛੱਡ ਗਏ। ਕਲਾਕਾਰ ਤਾਂ ਹੋਰ ਵੀ ਬਹੁਤ ਹੋਏ ਆ, ਪਰ ਉਹਨਾਂ ਦਾ ਕਾਹਤੋਂ ਨਹੀਂ ਇੰਨਾ ਵੱਡਾ ਨਾਂ ਹੋਇਆ? ਸ਼ਬਦ ਤਾਂ ਆਪਾਂ ਸੇਮ ਹੀ ਵਰਤਦੇ ਹਾਂ।
ਜੀ, ਜੀ।
ਇਸ ਕਰਕੇ ਇਹ ਕੁਛ ਕੁ ਲੋਕ ਹੁੰਦੇ ਆ ਜਿਨ੍ਹਾਂ ਨੂੰ ਰੱਬ ਨੇ ਜਾਂ ਭਗਵਾਨ ਨੇ ਵਡਿਆਈ ਦੇਣੀ ਹੁੰਦੀ ਆ।
ਬਾਦਲ, ਇੱਕ ਗੱਲ ਹੋਰ, ਇੱਕ ਤੁਸੀਂ ਗਾਇਕ ਹੋ, ਇੱਕ ਗਾਇਕ ਦਾ ਤੇ ਜਿਹੜਾ ਉਹਦੇ ਫੈਨ ਆ, ਬਹੁਤ ਗੂੜ੍ਹਾ ਰਿਸ਼ਤਾ ਹੁੰਦਾ ਹੈ ਨਾ।
ਹਾਂ।
ਦੇਖਣ ਦੇ ਵਿੱਚ ਕਈ ਵਾਰ ਇਹ ਆਉਂਦਾ ਹੈ ਕਿ ਮੰਨ ਲਓ ਕਿ ਆਪਾਂ ਦੋ ਗਾਇਕ ਖੜ੍ਹੇ ਆ, ਤੁਹਾਡੇ ਫੈਨ, ਮੇਰੇ ਫੈਨ, ਇੱਕ ਨੂੰ ਉਹ ਲੀਰ ਦੱਸਦਾ, ਇੱਕ ਨੂੰ ਉਹ ਭੇਡ ਦੱਸਦਾ। ਇਸ ਟ੍ਰੈਂਡ ਨੂੰ ਤੁਸੀਂ ਕੀ ਕਹੋਗੇ ਆਪਦੇ ਲਫ਼ਜ਼ਾਂ 'ਚ?
ਮੈਨੂੰ ਤਾਂ ਇਹਦੇ ਵਿੱਚ ਕੋਈ ਖਾਸ ਗੱਲ ਨਹੀਂ ਲੱਗਦੀ, ਕਿਉਂਕਿ ਕਲਾਕਾਰਾਂ ਨੂੰ ਕਲਾਕਾਰ ਦੇ ਤੌਰ ਤੇ ਰੱਖਣਾ ਚਾਹੀਦਾ।
ਰੱਖਣਾ ਚਾਹੀਦਾ।
ਤੁਸੀਂ ਮੈਨੂੰ ਸੁਣ ਲਿਆ, ਜੇ ਚੰਗਾ ਲੱਗਾ ਤਾਂ ਵੀ ਠੀਕ ਹੈ, ਜੇ ਨਹੀਂ ਚੰਗਾ ਲੱਗਾ, ਦੇਖੋ ਜਿੱਦਾਂ ਕੋਈ ਵੀ ਚੀਜ਼ ਆਪਾਂ ਨੂੰ ਨਹੀਂ ਚੰਗੀ ਲੱਗਦੀ, ਆਪਾਂ ਚੁੱਪ ਕਰਕੇ ਗਾਂਹ ਨਿਕਲ ਜਾਈਏ ਬਸ।
ਕਿਉਂਕਿ ਇਹਦੇ ਨਾਲ ਲੜੋ ਲੜਾਈਆਂ, ਇੱਕ ਦੂਜੇ ਨਾਲ ਕਲੇਸ਼ ਪਾਉਣ ਤੱਕ ਦੀ ਨੌਬਤ ਆਉਂਦੀ ਹੈ ਨਾ।
ਇਹ ਸਾਰਾ ਜਿੰਨਾ ਵੀ ਘੁੰਮ ਘੁਮਾ ਕੇ ਐਂਡ ਤੇ ਤੁਹਾਨੂੰ ਮੈਂ ਦੱਸਦਾ, ਇਹ ਸਾਰਾ TRP ਦਾ ਚੱਕਰ ਆ।
ਜੀ, ਜੀ।
ਵੀ ਜੇ ਮੈਂ ਫਲਾਣੇ ਕਿਸੇ ਸਿੰਗਰ ਨੂੰ ਕੁਛ ਕਹਿ ਤਾ ਤੇ ਮੈਨੂੰ ਚਾਰ ਬੰਦੇ ਵੱਧ ਦੇਖਣਗੇ। ਠੀਕ ਆ। ਦੀ ਐਂਡ ਸਟੋਰੀ ਕੀ ਹੁੰਦਾ ਵੀ ਲੋਕਾਂ ਨੂੰ ਇਹ ਹੁੰਦਾ ਵੀ ਮੇਰਾ ਨਾਂ, ਚਾਰ ਬੰਦੇ ਵੱਧ ਹੋ ਜਾਣ ਬਸ, ਹੋਰ ਕੋਈ ਗੱਲ ਨਹੀਂ ਹੈਗੀ।
ਸਾਰੀ ਹੈ।
ਗੇਮ ਹੀ
ਬਿਲਕੁਲ। ਮੈਂ ਇੱਥੇ ਜੇ ਤੁਹਾਨੂੰ ਦੱਸਾਂ ਨਾ, ਕਿਉਂਕਿ ਸਾਡਾ ਕੰਮ ਐਜ਼ ਏ ਪੱਤਰਕਾਰ ਲਿਖਣਾ, ਅਸੀਂ ਉਸ ਚੀਜ਼ ਤੇ ਹੱਥ ਧਰਨਾ ਹੀ ਧਰਨਾ ਜਿਹੜੀ ਚੀਜ਼ ਸਮਾਜ ਨੂੰ ਡਿਸਟਰਬ ਕਰਦੀ ਹੈ।
ਹਾਂਜੀ। ਹਾਂਜੀ।
ਠੀਕ ਹੈ, ਗਾਇਕ ਦਾ ਫਰਜ਼ ਹੈ ਕਿ ਉਹਦੇ ਕੋਲ ਇੰਨੀ ਕੋਮਲ ਕਲਾ, ਉਹ ਚੰਗਾ ਮੈਸੇਜ ਸਮਾਜ ਦੇ ਵਿੱਚ ਦੇਵੇ।
ਹਾਂ।
ਤੇ ਜੇ ਗਾਇਕ ਦੀ ਚਾਲ 'ਚ ਫਾਲਟ ਆ, ਤੇ ਫਿਰ ਉਹਨੂੰ ਕਹਿਣਾ ਕਿਹਨੇ ਆ?
ਹਾਂ।
ਫਿਰ ਇੱਕ ਪੱਤਰਕਾਰ ਕਹੂਗਾ।
ਹਾਂਜੀ।
ਤੇ ਜਦੋਂ ਪੱਤਰਕਾਰ ਦੇ ਤੌਰ ਤੇ ਕਹਿਣ ਦੀ ਕੋਸ਼ਿਸ਼ ਕਰਦੇ ਆ ਤੇ ਉਦੋਂ ਫਿਰ ਨਾ ਜਿਹੜਾ ਇੱਕ ਫੈਨ ਦਾਇਰਾ ਹੁੰਦਾ, ਫਿਰ ਉਹ ਤੁਹਾਨੂੰ ਡਿਸਟਰਬ ਕਰਦਾ ਵੀ ਮੇਰੇ ਬਾਈ ਲਈ, ਮੇਰੇ ਜਿਹੜੇ ਉਹਦੇ ਲਈ ਜਿਹਨੂੰ ਮੈਂ ਮੰਨਦਾ ਕੁਛ, ਉਹਦੇ ਲਈ ਤੂੰ ਲਿਖਿਆ ਕਿਵੇਂ?
ਹਾਂਜੀ।
ਇਹ ਇੱਥੋਂ ਤੱਕ ਨੌਬਤ ਆਉਂਦੀ ਆ।
ਉਹ ਬਸ ਇਹੀ ਗੱਲ ਆ ਨਾ ਵੀ ਉਹ ਕਹਿੰਦਾ ਵੀ ਜੇ ਮੈਂ ਬੋਲੂੰਗਾ, ਮੰਨ ਲਓ ਤੁਹਾਨੂੰ, ਉਹ ਕਹਿੰਦਾ ਵੀ ਪੱਤਰਕਾਰ ਆ, ਇਹਨੂੰ ਆਪਾਂ ਦੋ ਗਾਲਾਂ ਕੱਢ ਦਿੰਦੇ ਆਂ, ਲੋਕੀ ਮੈਨੂੰ ਦੇਖਣਗੇ ਜ਼ਰੂਰ।
ਹਾਂ, ਫਿਰ ਇਹ ਹਾਂ, ਗਾਂਹ ਬੋਲੂ।
ਉਹ ਜਿੱਦਾਂ ਕੰਟਰੋਵਰਸੀ ਇਹਨੂੰ ਕਹਿੰਦੇ ਅੰਗਰੇਜ਼ੀ, ਬਸ ਉਹ ਚੱਕਰ ਆ, ਹੋਰ ਕੋਈ ਚੱਕਰ ਨਹੀਂ। ਦਾਰਾ ਸਿੰਘ ਜੀ ਨੂੰ ਇੱਕ ਵਾਰੀ ਕਿਸੇ ਨੇ ਕੁਐਸਚਨ ਪੁੱਛਿਆ ਸੀ ਇੰਟਰਵਿਊ ਦੇ ਵਿੱਚ ਵੀ ਜੇ ਬੱਚੇ ਨੂੰ ਭਲਵਾਨ ਬਣਾਉਣਾ ਹੋਵੇ ਜਾਂ ਸਪੋਰਟਸਮੈਨ ਬਣਾਉਣਾ, ਉਹਨੂੰ ਕੀ ਕਰਨਾ ਚਾਹੀਦਾ?
ਜੀ।
ਉਹ ਦਾਰਾ ਸਿੰਘ ਕਹਿੰਦਾ, ਇਹ ਤਾਂ ਸੌਖਾ ਜਿਹਾ ਕੁਐਸਚਨ ਤੁਸੀਂ ਮੈਨੂੰ ਪੁੱਛ ਲਿਆ। ਕਹਿੰਦਾ ਜਿਹੜਾ ਤੁਹਾਡਾ ਬੱਚਾ ਜਦੋਂ ਉਹਨੂੰ ਪਤਾ ਲੱਗ ਜਾਂਦਾ, ਤੁਰਨ ਲੱਗ ਪੈਂਦਾ, ਉਹਨੂੰ ਕਹਿੰਦਾ ਖਾੜਿਆਂ ਚ ਲਿਜਾਣ ਲੱਗ ਪਓ, ਆਪੇ ਭਲਵਾਨ ਬਣ ਜਾਊ। ਕਹਿੰਦਾ ਕਿੱਡੀ ਕੁ ਵੱਡੀ ਗੱਲ ਹੈ ਕਿਤੇ। ਬਸ ਵੀ, ਜਦ ਮੈਂ ਦੇਖਾਂ ਆਪਣੀ ਨੈਣੀਂ ਤਦ ਮੈਂ ਮੰਨਾਂ ਗੁਰ ਕੀ ਕਹਿਣੀ। ਜੋ ਤੁਸੀਂ ਆਪਣੀ ਨੈਣਾਂ ਨਾਲ ਦੇਖਦੇ ਆ, ਅੱਖਾਂ ਨਾਲ ਦੇਖਦੇ ਆ, ਉਹ ਫਿਰ ਤੁਸੀਂ ਜਿਹੜਾ ਤੁਹਾਡਾ ਉਹ ਕਲਚਰ ਆ, ਉਹ ਤੁਹਾਡੇ ਅੱਖਾਂ ਥਾਣੀ, ਤੁਹਾਡੇ ਕੰਨਾਂ ਥਾਣੀ ਤੁਹਾਡੇ ਅੰਦਰ ਜਾਂਦਾ ਹੈ।
ਜੀ।
ਬਸ।
ਬਾਦਲ, ਬਹੁਤ ਬਹੁਤ ਧੰਨਵਾਦ। ਤੇ ਮੈਂ ਇੱਥੇ ਅੱਜ ਦੇ ਇਸ ਗੱਲਬਾਤ ਦੇ ਲਈ ਸਾਡੇ ਵੀਰ ਜੀ ਰਵਿੰਦਰ ਰਵੀ ਸਹੋਤਾ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਮੇਲੇ ਕਰਵਾਏ ਤੇ ਸਾਡੇ ਕੈਮਰੇ ਦੇ ਪਿੱਛੇ ਖੜ ਕੇ ਵੀ ਸੇਵਾ ਨਿਭਾਈ ਆ ਉਹਨਾਂ ਨੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਨਾਲ ਦੀ ਨਾਲ ਬਾਦਲ, ਤੁਸੀਂ ਐਡੀ ਦੂਰੋਂ ਚੱਲ ਕੇ ਆਏ, ਗੱਲਬਾਤ ਲਈ ਹਨਾ, ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਕਿ ਤੁਸੀਂ ਫੇਰ ਗਲਾਸਗੋ ਦੇ ਵਿੱਚ ਗੇੜੇ ਮਾਰਦੇ ਰਹੋਗੇ।
ਜਦੋਂ ਬੁਲਾਓਗੇ ਉਦੋਂ ਆ ਜਾਵਾਂਗੇ।
ਬਿਲਕੁਲ।
ਪਰਮਾਤਮਾ ਚੜ੍ਹਦੀ ਕਲਾ ਬਖਸ਼ੇ।
ਸੋ ਦੋਸਤੋ, ਅੱਜ ਸਾਡੀ ਇੰਨੀ ਕੁ ਜਿਹੜੀ ਗੱਲਬਾਤ ਸੀ ਸਾਡੇ ਪਿਆਰੇ ਵੀਰ ਬਾਦਲ ਤਲਵਣ ਦੇ ਨਾਲ, ਇਹ ਕਬੂਲ ਕਰਿਓ ਤੇ ਫੇਰ ਬਹੁਤ ਜਲਦ ਮਿਲਾਂਗੇ। ਬਹੁਤ ਬਹੁਤ ਧੰਨਵਾਦ।